ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਸਵਾਗਤ ਹੈ ਤੁਹਾਡਾ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਸੋਹਣਾ, ਬਹੁਤ ਹੀ ਸੌਖਾ ਡਿਜ਼ਾਈਨ ਲੈ ਕੇ ਆਈ ਆ। ਇਹ 8-8 ਕੁੰਡਿਆਂ ਦਾ ਡਿਜ਼ਾਈਨ ਵਾ, ਚਾਰ ਸਲਾਈਆਂ ਵਿੱਚ ਕੰਪਲੀਟ ਹੁੰਦਾ ਵਾ। ਜਦੋਂ ਵੀ ਤੁਸੀਂ ਇਹ ਡਿਜ਼ਾਈਨ ਨੂੰ ਬਣਾਉਣ ਵਾਸਤੇ ਸਿਲਾਈ ਉੱਪਰ ਕੁੰਡੇ ਲੈਣੇ ਆ, ਡਿਜ਼ਾਈਨ ਦੇ 8 ਕੁੰਡੇ ਗਿਣ ਲੈਣੇ, ਫਿਰ 8, ਫਿਰ 8, 8-8 ਕੁੰਡੇ ਗਿਣਦੇ ਹੋਏ ਤਿੰਨ ਕੁੰਡੇ ਤੁਸੀਂ ਵੱਧ ਰੱਖਣੇ ਆ। ਇੱਕ ਕੁੰਡਾ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ, ਦੋ ਕੁੰਡੇ ਸਾਈਡਾਂ ਵਾਸਤੇ। ਇਹ ਸਿੱਧੀ ਸਾਈਡ ਤੋਂ ਇਸ ਤਰ੍ਹਾਂ ਦਾ, ਪੁੱਠੀ ਸਾਈਡ ਤੋਂ ਇਸ ਤਰ੍ਹਾਂ ਦਾ। ਬਹੁਤ ਹੀ ਸੌਖਾ ਡਿਜ਼ਾਈਨ ਵਾ। ਇਹ ਡਿਜ਼ਾਈਨ ਪੁੱਠੀ ਸਾਈਡ ਤੋਂ ਸ਼ੁਰੂ ਹੁੰਦਾ ਵਾ। ਜਦੋਂ ਤੁਸੀਂ ਇਹ ਡਿਜ਼ਾਈਨ ਬਣਾਉਣਾ ਵਾ, ਬਾਰਡਰ ਬਣਾ ਕੇ ਸਿੱਧੀ ਸਾਈਡ ਤੋਂ ਇਹਦੀ ਇੱਕ ਬੇਸ ਰੋ ਬਣਨੀ ਆ। ਉਹ ਜਿਹੜੀ ਇਹਦੀ ਬੇਸ ਸਿਲਾਈ ਬਣਨੀ, ਉਹ ਦੁਬਾਰਾ ਰਿਪੀਟ ਨਹੀਂ ਹੋਣੀ। ਬਹੁਤ ਹੀ ਸੌਖਾ ਡਿਜ਼ਾਈਨ ਇਹ, ਮੈਂ ਤੁਹਾਨੂੰ ਬਣਾਉਣਾ ਦੱਸਦੀ ਕਿ ਡਿਜ਼ਾਈਨ ਕਿਵੇਂ ਬਣਦਾ। ਆ ਵੇਖੋ, ਸਿਲਾਈ ਤੇ ਮੈਂ 8-8 ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਲਏ ਆ, ਦੋ ਡਿਜ਼ਾਈਨ ਬਣਨੇ ਆ। ਜਦੋਂ ਵੀ ਤੁਸੀਂ ਇਹ ਡਿਜ਼ਾਈਨ ਬਣਾਉਣਾ, ਬਾਰਡਰ ਬਣਾ ਕੇ ਇਹਦੀ ਸਿੱਧੀ ਸਾਈਡ ਤੋਂ ਇੱਕ ਬੇਸਿਕ ਸਿਲਾਈ ਬਣਨੀ ਆ, ਇਹਨੂੰ ਦੁਬਾਰਾ ਰਿਪੀਟ ਨਹੀਂ ਕਰਨਾ। ਐਕਸਟਰਾ ਕੁੰਡਾ ਲਾਹ ਲੈਣਾ, ਧਾਗਾ ਆਪਣੇ ਵੱਲ ਨੂੰ ਕਰਨਾ, ਇੱਕ ਕੁੰਡਾ ਪੁੱਠਾ, ਧਾਗਾ ਬਾਹਰ ਨੂੰ ਕਰਨਾ, 6 ਕੁੰਡੇ ਸਿੱਧੇ, 1, 2, 3, 4, 5, 6, ਫਿਰ ਇੱਕ ਕੁੰਡਾ ਪੁੱਠਾ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ 8 ਕੁੰਡਿਆਂ ਦਾ ਡਿਜ਼ਾਈਨ ਪਹਿਲੀ ਬੇਸਿਕ ਸਿਲਾਈ ਵਿੱਚ ਬਣਾਉਣਾ। ਦੁਬਾਰਾ ਫਿਰ ਇਹੀ ਡਿਜ਼ਾਈਨ ਬਣਾਉਣਾ, ਇੱਕ ਕੁੰਡਾ ਪੁੱਠਾ, 6 ਕੁੰਡੇ ਸਿੱਧੇ, 2, 3, 4, 5, 6। ਲਾਸਟ ਵਿੱਚ ਦੋ ਕੁੰਡੇ, ਇੱਕ ਕੁੰਡਾ ਪੁੱਠਾ, ਐਕਸਟਰਾ ਕੁੰਡਾ ਸਿੱਧਾ। ਡਿਜ਼ਾਈਨ ਦੀ ਪਹਿਲੀ ਬੇਸਿਕ ਸਿਲਾਈ ਕੰਪਲੀਟ ਹੋ ਗਈ। ਪੁੱਠੀ ਸਾਈਡ ਤੋਂ ਡਿਜ਼ਾਈਨ ਬਣਨਾ ਸ਼ੁਰੂ ਹੋਣਾ। ਇਹ ਡਿਜ਼ਾਈਨ ਦੀ ਪਹਿਲੀ ਸਿਲਾਈ ਆ। ਡਿਜ਼ਾਈਨ ਦੀ ਪਹਿਲੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹੁਣਾ, ਧਾਗਾ ਬਾਹਰ ਨੂੰ ਕਰਨਾ, ਜਿਹੜਾ ਕੁੰਡਾ ਪੁੱਠਾ ਬਣਾਇਆ ਉਹਨੂੰ ਸਿੱਧਾ ਬਣਾਉਣਾ, ਧਾਗਾ ਆਪਣੇ ਵੱਲ ਨੂੰ ਕਰਨਾ। ਜਿਹੜੇ 6 ਕੁੰਡੇ ਸਿੱਧੇ ਬਣਾਏ, ਇਹਨਾਂ ਵਿੱਚੋਂ ਦੋਵਾਂ ਕੁੰਡਿਆਂ ਨੂੰ ਪੁੱਠੇ ਬਣਾਉਣਾ, ਦੋਵਾਂ ਕੁੰਡਿਆਂ ਤੇ ਡਬਲ ਵਲ ਮਾਰਨਾ, 1, 2, ਦੋ ਕੁੰਡੇ ਫਿਰ ਪੁੱਠੇ। ਜਿਹੜਾ ਇੱਕ ਕੁੰਡਾ ਪੁੱਠਾ ਬਣਾਇਆ ਉਹਨੂੰ ਸਿੱਧਾ ਬਣਾਉਣਾ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ 8 ਕੁੰਡਿਆਂ ਦਾ ਡਿਜ਼ਾਈਨ ਪਹਿਲੀ ਪੁੱਠੀ ਸਿਲਾਈ 'ਚ ਬਣਾਉਣਾ। ਜਿਹੜਾ ਕੁੰਡਾ ਪੁੱਠਾ ਬਣਾਇਆ ਉਹਨੂੰ ਸਿੱਧਾ ਬਣਾਉਣਾ। ਜਿਹੜੇ 6 ਕੁੰਡੇ ਸਿੱਧੇ ਬਣਾਏ ਉਹਨਾਂ 'ਚੋਂ ਦੋ ਕੁੰਡੇ ਪੁੱਠੇ, ਦੋਵਾਂ ਕੁੰਡਿਆਂ ਨੂੰ ਡਬਲ ਵਲ ਮਾਰਨਾ, ਦੋ ਕੁੰਡੇ ਫਿਰ ਪੁੱਠੇ।
ਇੱਕ ਕੁੰਡਾ ਸਿੱਧਾ, ਐਕਸਟਰਾ ਕੁੰਡਾ ਪੁੱਠਾ। ਡਿਜ਼ਾਈਨ ਦੀ ਪਹਿਲੀ ਸਿਲਾਈ ਕੰਪਲੀਟ ਹੋ ਗਈ। ਦੂਸਰੀ ਸਿਲਾਈ ਸਿੱਧੀ ਸਾਈਡ ਤੋਂ। ਦੂਸਰੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹੁਣਾ, ਧਾਗਾ ਆਪਣੇ ਵੱਲ ਨੂੰ ਕਰਨਾ, ਜਿਹੜਾ ਕੁੰਡਾ ਪੁੱਠਾ ਉਹਨੂੰ ਪੁੱਠਾ ਬਣਾਉਣਾ, ਜਿਹੜੇ ਦੋ ਕੁੰਡੇ ਸਿੱਧੇ ਉਹਨਾਂ ਨੂੰ ਸਿੱਧੇ ਬਣਾਉਣਾ, ਧਾਗਾ ਆਪਣੇ ਵੱਲ ਨੂੰ ਕਰਨਾ, ਇਹਨਾਂ ਦੋਵਾਂ ਕੁੰਡਿਆਂ ਦਾ ਵਲ ਲਾਹੁਣਾ, ਧਾਗਾ ਬਾਹਰ ਨੂੰ ਕਰਨਾ। ਇਸ ਤਰੀਕੇ ਨਾਲ ਇਹਨਾਂ ਨੂੰ ਵਲ ਵੱਜਣਾ ਵਾ, ਇਹਨਾਂ ਨੂੰ ਬਣਾਉਣਾ ਨਹੀਂ ਆ। ਇਹ ਵੀ ਦੋ ਕੁੰਡੇ ਫਿਰ ਸਿੱਧੇ ਬਣਾ ਲੈਣੇ, ਜਿਹੜਾ ਕੁੰਡਾ ਪੁੱਠਾ ਉਹਨੂੰ ਪੁੱਠਾ ਬਣਾ ਲੈਣਾ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ 8 ਕੁੰਡਿਆਂ ਦਾ ਡਿਜ਼ਾਈਨ ਦੂਸਰੀ ਸਿੱਧੀ ਸਿਲਾਈ 'ਚ ਬਣਾਉਣਾ। ਜਿਹੜਾ ਕੁੰਡਾ ਪੁੱਠਾ ਉਹਨੂੰ ਪੁੱਠਾ ਬਣਾਉਣਾ, ਜਿਹੜੇ ਸਿੱਧੇ ਉਹਨਾਂ ਨੂੰ ਸਿੱਧੇ ਬਣਾਉਣਾ, ਧਾਗਾ ਆਪਣੇ ਵੱਲ ਨੂੰ ਕਰਨਾ, ਇਹਨਾਂ ਦਾ ਵਲ ਲਾਹੁਣਾ, ਫਿਰ ਧਾਗਾ ਬਾਹਰ ਨੂੰ ਕਰਨਾ। ਦੋ ਕੁੰਡੇ ਸਿੱਧੇ, ਇੱਕ ਕੁੰਡਾ ਪੁੱਠਾ, ਐਕਸਟਰਾ ਕੁੰਡਾ ਸਿੱਧਾ। ਡਿਜ਼ਾਈਨ ਦੀ ਦੂਸਰੀ ਸਿਲਾਈ ਕੰਪਲੀਟ ਹੋ ਗਈ, ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾਉਂਦੇ ਹੋਏ। ਤੀਸਰੀ ਸਿਲਾਈ ਪੁੱਠੀ ਸਾਈਡ ਤੋਂ। ਤੀਸਰੀ ਸਿਲਾਈ ਵਿੱਚ ਵੀ ਐਕਸਟਰਾ ਕੁੰਡਾ ਲਾਹੁਣਾ, ਜਿਹੜਾ ਕੁੰਡਾ ਪੁੱਠਾ ਨੂੰ ਸਿੱਧਾ ਬਣਾਉਣਾ, ਜਿਹੜੇ ਕੁੰਡੇ ਸਿੱਧੇ ਉਹਨਾਂ ਨੂੰ ਪੁੱਠੇ ਬਣਾਉਣਾ, ਧਾਗਾ ਬਾਹਰ ਨੂੰ ਕਰਨਾ, ਇਹਨਾਂ ਦੋਵਾਂ ਕੁੰਡਿਆਂ ਨੂੰ ਇਸੇ ਤਰ੍ਹਾਂ ਸਲਿੱਪ ਕਰ ਲੈਣਾ, ਧਾਗਾ ਫਿਰ ਅੰਦਰ ਨੂੰ ਕਰਨਾ। ਡਿਜ਼ਾਈਨ ਦੀ ਤੀਸਰੀ ਸਿਲਾਈ ਵਿੱਚ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਹੀ ਬਣਾਉਣੇ। ਜਿਹੜਾ ਕੁੰਡਾ ਪੁੱਠਾ ਉਹਨੂੰ ਸਿੱਧਾ ਬਣਾਉਣਾ, ਜਿਹੜੇ ਸਿੱਧੇ ਦੋਵਾਂ ਨੂੰ ਪੁੱਠੇ ਬਣਾ ਲਿਆ, ਜਿਨ੍ਹਾਂ ਨੂੰ ਸਲਿੱਪ ਕੀਤਾ ਉਹਨਾਂ ਨੂੰ ਸਲਿੱਪ ਕਰਨਾ, ਧਾਗਾ ਬਾਹਰ ਨੂੰ ਕਰਕੇ ਇਹਨਾਂ ਨੂੰ ਪੁੱਠੇ ਬਣਾ ਲੈਣਾ। ਲਾਸਟ ਵਾਲਾ ਕੁੰਡਾ ਸਿੱਧਾ, ਐਕਸਟਰਾ ਕੁੰਡਾ ਪੁੱਠਾ। ਡਿਜ਼ਾਈਨ ਦੀਆਂ ਤਿੰਨ ਸਿਲਾਈਆਂ ਕੰਪਲੀਟ ਹੋ ਗਈਆਂ। ਚੌਥੀ ਸਿਲਾਈ ਸਿੱਧੀ ਸਾਈਡ ਤੋਂ। ਇਹ ਡਿਜ਼ਾਈਨ ਦੀ ਲਾਸਟ ਸਿਲਾਈ, ਚੌਥੀ ਸਿਲਾਈ ਵਿੱਚ ਡਿਜ਼ਾਈਨ ਬਣਨਾ ਸ਼ੁਰੂ ਹੋਣਾ। ਐਕਸਟਰਾ ਕੁੰਡਾ ਲਾਹ ਲੈਣਾ, ਧਾਗਾ ਆਪਣੇ ਵੱਲ ਨੂੰ ਕਰਨਾ, ਜਿਹੜਾ ਕੁੰਡਾ ਪੁੱਠਾ ਉਹਨੂੰ ਪੁੱਠਾ ਬਣਾਉਣਾ, ਧਾਗਾ ਬਾਹਰ ਨੂੰ ਕਰਨਾ। ਦੋ ਕੁੰਡੇ ਸਿੱਧਿਆਂ ਨੂੰ ਛੱਡ ਕੇ ਜਿਹੜੇ ਕੁੰਡੇ ਨੂੰ ਵਲ ਮਾਰਿਆ, ਸਲਿੱਪ ਕੀਤਾ, ਉਹਨੂੰ ਅੱਗੇ ਲੈ ਆਉਣਾ, ਇਹਨਾਂ ਦੋਵਾਂ ਕੁੰਡਿਆਂ ਨੂੰ ਪਿੱਛੇ ਲੈ ਜਾਣਾ। ਇਹਨਾਂ ਨੂੰ ਸਿੱਧਾ ਹੀ ਬਣਾ ਲੈਣਾ ਤਿੰਨਾਂ ਕੁੰਡਿਆਂ ਨੂੰ। ਅੱਗੇ ਫਿਰ ਦੋ ਕੁੰਡੇ ਸਿੱਧੇ ਪਿੱਛੋਂ ਦੀ ਸਿਲਾਈ ਤੇ ਫੜਨੇ, ਇਹਨਾਂ ਨੂੰ ਸੈਂਟਰ ਵਿੱਚ ਲਿਆਉਣਾ, ਜਿਹੜੇ ਕੁੰਡੇ ਨੂੰ ਸਲਿੱਪ ਕੀਤਾ ਉਹਨੂੰ ਪਿੱਛੇ ਲੈ ਜਾਣਾ।
ਇਹਨਾਂ ਨੂੰ ਵੀ ਤਿੰਨਾਂ ਕੁੰਡਿਆਂ ਨੂੰ ਸਿੱਧਾ ਹੀ ਬਣਾ ਲੈਣਾ। ਆ ਵੇਖੋ, ਡਿਜ਼ਾਈਨ ਬਣ ਗਿਆ। ਜਿਹੜਾ ਕੁੰਡਾ ਪੁੱਠਾ, ਉਹਨੂੰ ਪੁੱਠਾ ਬਣਾਉਣਾ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ 8 ਕੁੰਡਿਆਂ ਦਾ ਡਿਜ਼ਾਈਨ ਚੌਥੀ ਸਿੱਧੀ ਸਿਲਾਈ 'ਚ ਬਣਾਉਣਾ। ਜਿਹੜਾ ਕੁੰਡਾ ਪੁੱਠਾ, ਉਹਨੂੰ ਪੁੱਠਾ ਬਣਾਉਣਾ। ਜਿਹੜੇ ਕੁੰਡੇ ਨੂੰ ਸਲਿੱਪ ਕੀਤਾ ਹੈ, ਜਿਹਨੂੰ ਵਲ ਮਾਰਿਆ, ਉਹਨੂੰ ਅੱਗੇ ਲੈ ਆਉਣਾ। ਇਹਨਾਂ ਦੋਵਾਂ ਕੁੰਡਿਆਂ ਨੂੰ ਪਿੱਛੇ ਲੈ ਜਾਣਾ। ਇਹਨਾਂ ਤਿੰਨਾਂ ਕੁੰਡਿਆਂ ਨੂੰ ਸਿੱਧਾ ਬਣਾ ਲੈਣਾ। ਦੋਵਾਂ ਕੁੰਡਿਆਂ ਸਿੱਧਿਆਂ ਨੂੰ ਪਿੱਛਿਓਂ ਦੀ ਸਿਲਾਈ ਤੇ ਫੜਨਾ, ਇਹਨਾਂ ਨੂੰ ਸੈਂਟਰ ਵਿੱਚ ਲੈ ਆਉਣਾ, ਵਲ ਵਾਲੇ ਨੂੰ ਪਿੱਛੇ ਲੈ ਜਾਣਾ। ਇਹਨਾਂ ਤਿੰਨਾਂ ਕੁੰਡਿਆਂ ਨੂੰ ਵੀ ਸਿੱਧਾ ਹੀ ਬਣਾ ਲੈਣਾ। ਲਾਸਟ ਵਾਲਾ ਕੁੰਡਾ ਪੁੱਠਾ, ਐਕਸਟਰਾ ਕੁੰਡਾ ਸਿੱਧਾ। ਡਿਜ਼ਾਈਨ ਦੀਆਂ ਚਾਰ ਸਿਲਾਈਆਂ ਕੰਪਲੀਟ ਹੋ ਗਈਆਂ, ਡਿਜ਼ਾਈਨ ਬਣ ਗਿਆ। ਹੁਣ ਫਿਰ ਤੁਸੀਂ ਇਹਨੂੰ ਪਹਿਲੀ ਪੁੱਠੀ ਸਿਲਾਈ ਤੋਂ ਸ਼ੁਰੂ ਕਰਨਾ। ਪਹਿਲੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹੁਣਾ, ਜਿਹੜਾ ਕੁੰਡਾ ਪੁੱਠਾ ਉਹਨੂੰ ਸਿੱਧਾ ਬਣਾਉਣਾ, ਧਾਗਾ ਆਪਣੇ ਵੱਲ ਨੂੰ ਕਰਨਾ, ਇਹਨਾਂ ਦੋਵਾਂ ਕੁੰਡਿਆਂ ਨੂੰ ਪੁੱਠੇ ਬਣਾਉਣਾ, ਸੈਂਟਰ ਵਾਲਿਆਂ ਕੁੰਡਿਆਂ ਨੂੰ ਵਲ ਮਾਰਨਾ। ਇਹਨਾਂ ਨੂੰ ਵੀ ਪੁੱਠੇ ਹੀ ਬਣਾਉਣਾ। ਇਹ ਡਿਜ਼ਾਈਨ ਨੂੰ ਤੁਸੀਂ ਇਸੇ ਤਰ੍ਹਾਂ ਹੀ ਪਹਿਲੀ ਸਿਲਾਈ ਨੂੰ ਸ਼ੁਰੂ ਕਰਨਾ। ਜਿਹੜੇ 6 ਕੁੰਡੇ, ਉਹਨਾਂ ਵਿੱਚੋਂ ਦੋ ਕੁੰਡੇ ਪੁੱਠੇ, ਸੈਂਟਰ ਵਾਲਿਆਂ ਕੁੰਡਿਆਂ ਨੂੰ ਵਲ ਮਾਰਨਾ, ਦੋ ਕੁੰਡੇ ਪੁੱਠੇ, ਇੱਕ ਕੁੰਡਾ ਸਿੱਧਾ, ਲਾਸਟ ਵਾਲਾ ਕੁੰਡਾ ਵੀ ਪੁੱਠਾ। ਇਹ ਮੈਂ ਇੱਕ ਡੱਬੀ ਹੋਰ ਬਣਾ ਕੇ ਫਿਰ ਤੁਹਾਨੂੰ ਦਿਖਾਉਣੀ। ਵੇਖੋ, ਮੈਂ ਥੋੜ੍ਹਾ ਜਿਹਾ ਹੋਰ ਡਿਜ਼ਾਈਨ ਬਣਾ ਲਿਆ ਵਾ। ਜਦੋਂ ਤੁਸੀਂ ਚਾਰ ਸਿਲਾਈਆਂ ਨੂੰ ਬਾਰ-ਬਾਰ ਬਣਾਓਗੇ, ਤੁਹਾਡਾ ਇਸ ਤਰ੍ਹਾਂ ਦਾ ਡਿਜ਼ਾਈਨ ਬਣਦਾ ਜਾਊਗਾ। ਇਹ ਡਿਜ਼ਾਈਨ ਬਹੁਤ ਹੀ ਸੌਖਾ, ਤੁਸੀਂ ਕਿਸੇ ਵੀ ਕਲਰ ਤੇ ਬਣਾਓਗੇ, ਬਹੁਤ ਹੀ ਉੱਭਰ ਕੇ ਆਉਂਦਾ। ਇਹ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਕੋਟੀ, ਸਵੈਟਰ, ਸਕੀਵੀ ਗਰਲਸ ਟੌਪ, ਫਰੋਕ ਤੇ ਬਣਾ ਸਕਦੇ ਹੋ। ਤੁਹਾਨੂੰ ਮੇਰਾ ਡਿਜ਼ਾਈਨ ਪਸੰਦ ਆਇਆ, ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ। ਨਵੇਂ ਨਵੇਂ ਸੌਖੇ ਸੌਖੇ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank.